ਘਰਾਂ ਦੇ ਬਲੈਕ ਜ਼ਮੀਨ ਦਾ ਮਾਮਲਾ ਜੀ, ਘਰਾਂ ਦੇ ਬਲੈਕ ਲੈ ਕੇ ਬੁੱਟਾ ਸਿੰਘ, ਜਗਰੂਪ ਸਿੰਘ ਨੇ ਇਸਕੇ ਸਾਲੇ ਭਣੋਈਏ ਆਪਸ ਵਿੱਚ ਇਕੱਠੇ ਹੋ ਰਹੇ ਜੀ ਸਾਰੇ। ਸਾਰਿਆਂ ਦਾ ਇਨਕਾ ਗਰੁੱਪ ਹੈ ਜੀ। ਮੈਨੂੰ ਕਹਾ ਜੀ ਕੋਈ ਬਾਤ ਨਹੀਂ, ਕਹਾ ਤੈਨੂੰ ਸੈਰ ਕਰਨ ਵਾਲਾ ਲੈ ਜਾਂਗੇ, ਕਹਾ ਹਜੂਰ ਸਾਹਿਬ, ਪਟਨਾ ਸਾਹਿਬ। ਮੈਂ ਕਿਹਾ ਜੀ ਚਲੋ ਕੋਈ ਬਾਤ ਨਹੀਂ। ਨਿਊ ਕਹਾ ਇਹ ਥੋੜੀ ਸੀ ਪੂਰਾ ਲਿਖਤ ਕਰਵਾਣੀ ਪੜੇਗੀ, ਵਹਾਂ ਗਾੜੀ ਦਿਖਾਣਾ ਪੜੇਗਾ, ਨਿਊ ਵੜਨ ਨਹੀਂ ਦਿੰਦੇ ਨਾ ਯਾਤਰਾ ਹੋਏਗੀ। ਮੈਂ ਕਿਹਾ ਚੱਲ ਕੋਈ ਬਾਤ ਨਹੀਂ ਜੀ। ਮੇਰੇ ਪਾਸ ਥੋੜੇ ਦਿਨ ਬਾਅਦ ਜੀ ਸੰਮਨ ਭੇਜ ਰਹੇ, ਕਹਾ ਤੰਨੇ ਬਿਆਨਾ ਕਰਿਆ ਵਾ। ਮੈਂ ਬਿਆਨਾ ਨਹੀਂ ਕਰਿਆ, ਕੁਛ ਨਹੀਂ ਲੈਣਾ ਨਹੀਂ ਦੇਣਾ ਨਹੀਂ। ਆਪੋ ਇੱਕ ਰੁਪਈਆ ਇੱਕ ਰੁਪਈਆ ਤੋਂ ਨਹੀਂ ਆਇਆ ਜੀ ਮੇਰੇ ਅਕਾਊਂਟ ਮਾ।
ਤੁਹਾਨੂੰ ਯਾਤਰਾ ਨਾਂ ਤੇ ਸਾਈਨ ਕਰਾਏ? ਤੁਹਾਡੀ ਯਾਤਰਾ ਨਾਂ ਤੇ ਸਾਈਨ ਕਰਾਏ ਨੇ?
ਹਾਂਜੀ, ਯਾਤਰਾ ਵੀ ਤੈਨੂੰ ਯਾਤਰਾ ਪਰ ਲੈ ਜਾਂਗੇ। ਮੈਨੂੰ ਅੰਮ੍ਰਿਤਸਰ ਘੁਮਾਇਆ ਕਾ ਘਰਾਂ ਤਾਰ ਦਿਆ ਵੀ। ਇਹ तो ਕਹਾ ਜਦੋਂ ਇਹ ਫਲਾਈਟ ਕੈਂਸਲ ਆ, ਮਹੀਨੇ ਦੋ ਮਹੀਨੇ ਰੁਕ ਜਾ, ਫਿਰ ਚਲਾਂਗੇ। ਹੈਂ ਫਿਰ
ਪਰਚਾ ਕਾਹਦਾ ਦਰਜ ਕਰਾਇਆ?
ਇਸੀ ਕਾ ਫਰਾਡ ਕਾ ਕਰਵਾਇਆ ਵਾ ਜੀ ਇਹਨੇ, ਚਾਰ ਸੌ ਵੀਹ ਪਤਾ ਨਹੀਂ ਕਿਆ ਕਿਆ ਲਾਈ ਵੀ ਜੀ। ਛੋਕਰਾ ਮੇਰਾ ਅੰਦਰ ਆ, ਚਾਰ ਮਹੀਨੇ ਹੋਏ ਕਰ ਰੱਖਿਆ ਜੀ ਇਹਨੇ। ਮਾਰੇ ਉੱਪਰ ਪਰਚਾ ਹੋ ਰਿਹਾ, ਮਾਰੀ ਕੋਈ ਸੁਣਾਈ ਨਹੀਂ ਨਾ।
ਛੋਕਰੇ ਤੇ ਵੀ ਇਹੀ ਕੇਸ ਹੈ?
ਹਾਂਜੀ, ਬਾਪੂ ਤੇ ਜੀ, ਮੇਰੇ ਤੇ, ਤਿੰਨਾਂ ਪਰ ਕਰਾ ਰੱਖਿਆ ਜੀ।
ਤੁਸੀਂ ਜ਼ਮਾਨਤ ਤੇ ਫਿਰ?
ਬਾਪੂ ਮੇਰਾ ਤ- ਨੱਬ- ਹਾਂਜੀ,
ਤੁਸੀਂ ਜ਼ਮਾਨਤ ਕਰਾਈ ਹੋਈ ਹੈ?
ਕਿੰਨੀ ਜ਼ਮੀਨ
ਕੱਚੀ ਕੱਚੀ ਬਾਰਾਂ ਕਿ ਗਿਆਰਾਂ ਕਿੱਲੇ ਜੀ, ਸਾਢੇ ਸਵਾ ਗਿਆਰਾਂ।
ਕਬਜ਼ਾ ਤੁਹਾਡੇ ਕੋਲ ਹੈ?
ਸਾ ਕਬਜ਼ਾ ਮਾਰੇ ਪਾ ਜੀ।
ਤੇ ਰਕਮ ਕਿੰਨੀ ਲਿਖਵਾਈ ਉਹਨਾਂ ਨੇ, ਕਿੰਨੀ ਰਕਮ ਲਿਖੀ ਹੋਈ ਹੈ?
ਤਿੰਨ ਕਰੋੜ ਸੋਲਾਂ ਲੱਖ ਜੀ।
ਤਿੰਨ ਕਰੋੜ ਸੋਲਾਂ ਲੱਖ ਜੀ।
ਤੁਹਾਡੇ ਖਾਤੇ ਕੁਛ ਨਹੀਂ ਆਇਆ?
ਕੁਛ ਵੀ ਨਹੀਂ ਹੈ ਜੀ।
ਕੋਈ ਇੱਕ ਮਾਪਾ ਇੱਕ ਰੁਪਈਏ ਦਾ ਵੀ ਚੈੱਕ ਨਹੀਂ ਹੈ ਜੀ, ਨਾ ਕੋਈ ਰੁਪਈਆ।
ਉੱਤੇ ਕੀ ਲਿਖਿਆ ਬਿਆਨੇ ਤੇ? ਨਗਦ ਲਿਖਿਆ ਇੱਕ?
ਹਾਂਜੀ, ਨਗਦ ਲਿਖਿਆ।
ਨਗਦ।
ਮੈਂ ਸੱਠ ਲੱਖ ਫਲਾਣੇ ਬੰਦੇ ਦੇ ਬਿਆਨਾ ਮੋੜਤਾ ਵੀ ਇੰਨੇ ਦਾ ਦਿੱਤਾ।
ਡਿਟੇਲ ਬਣਾ ਦੀ, ਡਿਟੇਲ ਬਣਾਈ,
ਡਿਟੇਲ ਆਪਸ ਵਿੱਚ ਗਰੁੱਪ ਹੈ ਜੀ ਇਨਕਾ ਤਕੜਾ।
ਡਿਟੇਲ ਬਣਾ ਕੇ ਜੀ
ਡਿਟੇਲ ਬਣਾਈ ਵੀ ਡਿਟੇਲ ਹੈਗੀ ਲਿਖੀ ਵੀ ਇਹਨਾਂ ਨੇ ਸਾਰੀ,
ਹਾਂ।
ਤੀਹ ਲੱਖ ਰੁਪਇਆ ਨਗਦ ਮੈਂ ਖੇਤੀਬਾੜੀ ਕਰਨ ਵਾਸਤੇ ਦਿੱਤਾ, ਐ ਲਿਖਿਆ ਹੋਇਆ ਹੈ ਸਾਰਾ ਬਿਆਨੇ 'ਚ। ਪੂਰੀ ਡਿਟੇਲ ਬਣਾ ਕੇ ਨਗਦ ਹੀ ਲਿਖਿਆ ਜੀ, ਜਿੰਨਾ ਵੀ ਲਿਖਿਆ ਗਿਆ।
ਕੈਸ਼ ਲਿਖਿਆ ਸਾਰਾ।
ਕੈਸ਼ ਖਰੀਦਦਾਰ ਵੀ ਇੱਕੇ ਬੰਦਾ ਜੀ, ਜੈਬ ਸਿੰਘ ਪ੍ਰਾਗਵਰ ਤੇ, ਉਹਦੇ ਨਾਲ ਟੋਟ ਹੈ ਗੁਰਜੀਤ ਸਿੰਘ ਬਸੋਲੀ ਤੇ, ਬੁੱਟਾ ਸਿੰਘ, ਸ਼ਮਸ਼ੇਰ ਸਿੰਘ ਤਸਿੰਬਲੀ ਤੇ।
ਅਬ ਜ- ਜਗਰੂਪ ਜਗ ਜਗਰੂਪ ਸਿੰਘ।
ਮੈਂ ਬੰਦੇ
ਕਿੰਨੀ ਕਿੰਨੀ ਦੂਰੀ ਤੇ ਪਿੰਡ ਨੇ ਸਾਰੇ?
ਹਾਂਜੀ।
ਜਿਹੜੇ ਅਹ, ਜਸਵਿੰਦਰ ਸਿੰਘ, ਅਹ, ਜਗਦੀਪ ਸਿੰਘ ਲੜਕਾ ਹੁਣੇ ਗੱਲ ਕਰਕੇ ਗਿਆ, ਉਹ ਸਾਡੇ ਪਿੰਡ ਦਾ ਸਾਡਾ ਗੁਆਂਢੀ ਆ। ਉਹਨੂੰ ਇੱਕ ਮਹੀਨਾ ਸਾਡੇ ਤੋਂ ਪਹਿਲਾਂ ਕਰ ਲਿਆ ਸੀਗਾ ਕੰਮ, ਸਾਨੂੰ ਪਤਾ ਲੱਗਿਆ ਇਹਦੇ ਨਾਲ ਸਾਡੇ ਨਾਲ ਬਾਅਦ ਚ ਕਰਿਆ। ਸਾਡੇ ਪਿੰਡ ਦੇ ਦੋ ਬੰਦੇ ਨਾਲ ਰਲੇ ਹੋਏ ਨੇ, ਉਹਨਾਂ ਦਾ ਪੂਰਾ ਹੱਥ ਆ, ਆਪਸ ਵਿੱਚ ਸਾਰੇ ਰਿਸ਼ਤੇਦਾਰ ਨੇ, ਤਾਂ ਕਰਕੇ ਸਾਰਾ ਗੇਮ ਘੁੰਮਦੀ ਆ ਜੀ ਸਾਰੀ।
ਨਹੀਂ,
ਇਹ ਕਹਿੰਦੇ ਵੀ ਆ ਵੀ ਅਸੀਂ ਤਾਂ ਦੋ ਨੰਬਰ ਦਾ ਪੈਸਾ ਕਮਾਉਣਾ ਹੁੰਦਾ। ਆਹ ਚੱਕਰ ਆ ਜੀ ਇਹਨਾਂ ਦਾ ਸਾਰਾ।
ਟੋਟਲ ਕਿੰਨੀ ਜ਼ਮੀਨ ਹੋ ਗਈ ਜਿਹੜੀ ਆਪਣਾ ਪਲਾਟ ਕਰਾ?
ਜੋ ਤੁਹਾਰੇ ਪਿੰਡ ਪਿੰਡ ਕੇ ਜੀ ਵੀਹ।
ਵੀਹ ਕਿੱਲੇ ਤੋਂ ਜੀ ਮਾਰੇ ਆਪਣੇ ਦੋ ਗੁਆਂਢੀਆਂ ਕੇ, ਮੇਰੇ ਹਰ ਆਪਣੇ ਗਿਆਰਾਂ ਕਿੱਲੇ ਸਾਡੇ ਆ। ਅਸੀਂ ਪੰਜ, ਅਸੀਂ ਡੈਡੀ ਜੀ ਹੁਣ ਪੰਜ ਭਰਾ ਨੇ, ਗਿਆਰਾਂ ਏਕੜ ਜੀ। ਤੁਸੀਂ ਲਾ ਲਓ ਵੀ ਸਾਨੂੰ ਕਿੰਨੀ ਆਊਗੀ ਪੰਜ ਭਰਾਵਾਂ ਨੂੰ।
ਲਗ ਲਗਭਗ ਇਹਨਾਂ ਨੇ ਤਿੰਨ ਚਾਰ ਜਿਹੜੇ ਬਿਆਨੇ ਕਰੇ, ਪੰਜਾਹ ਕਿੱਲੇ ਟੋਟਲ, ਪੰਜਾਹ ਕਿੱਲੇ ਬਣੇ ਜਿਹੜੇ ਤਿੰਨ ਚਾਰ ਬਿਆਨੇ ਹੈਗੇ।
ਹਾਂਜੀ ਹਾਂਜੀ।
ਮੇਨ ਕਿਹੜੇ ਪਿੰਡਾਂ ਦੇ ਮਾਮਲੇ, ਪਿੰਡਾਂ ਦੇ ਨਾਮ?
यो उक्सी खलास पर जी, एक तो इसके मामे गैल भी करे
ਤਸਿੰਬਲੀ, ਤਸਿੰਬਲੀ ਜੌਲਾਂ ਕਲਾਂ ਤੇ ਆਹ ਖਲਾਸਪੁਰ ਕਹਿ ਰਿਹਾ ਜੀ। ਉਸੇ ਉਸ ਹਾਂ, ਉਸੇ ਏਰੀਏ ਦੇ ਹੰਡੇਸਰਾ ਥਾਣੇ 'ਚ, ਇਹ ਸਾਰਾ ਏਰੀਆ ਹੰਡੇਸਰੇ 'ਚ ਪੈਂਦਾ ਹੈ।
उक्सी खलास पर जी।
ਜਿਹੜੇ ਦਸ ਪੰਦਰਾਂ ਪਿੰਡ ਹੈ, ਵੀਹ ਪਿੰਡ, ਉਹ ਹੰਡੇਸਰੇ 'ਚ ਪੈਂਦੇ। ਪਰਾਗਪੁਰ ਵੀ ਡੇਰਾਬੱਸੀ 'ਚ ਹੈ ਜਿੱਥੇ ਦਾ ਬੰਦਾ ਉਹ, ਲਾਲੜੂ ਵੀ ਡੇਰਾਬੱਸੀ 'ਚ ਪੈਂਦਾ ਜਿੱਥੇ ਦੇ ਲੰਬੜਦਾਰ ਹੈ। ਉਸੇ ਏਰੀਏ ਦੇ ਇਕੱਠੇ ਹੋ ਕੇ ਪੰਜ ਸੱਤ ਬੰਦੇ।
नंबरदार है।
ਇੱਕ ਤਕੀਬਰ ਦਾ ਕੇਸ ਵੀ ਹੈ
ਹਾਂਜੀ,
ਇੱਕ ਤੱਕੀ ਪਰ।
ਤਕੀਬਰ ਦਾ ਵੀ ਹੈ।
एक तकी बरका जी।
ਮਤਲਬ।
ਜ਼ਿਲ੍ਹਾ MOHALI ਚ ਆ ਗਿਆ ਆਪਣਾ ਜ਼ਿਲ੍ਹਾ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਗਦੀਪ ਸਿੰਘ, ਪਿੰਡ ਤਸਿੰਬਲੀ ਹੈ ਜੀ। ਸਾਡੇ ਨਾਲ ਫਰਾਡ ਹੋਇਆ ਜੀ ਤੇ ਸਾਡੀ ਛੇ ਕਿੱਲੇ ਪੈਲੀ ਹੈ ਜੀ ਪਿੰਡ ਤਸਿੰਬਲੀ ਦੀ। ਇਹ ਕਿਆ ਕਰਦੇ ਨੇ ਇਹ, ਪਹਿਲਾਂ ਮੈਂ ਨਾਂ ਦੱਸਦਾ ਇਹਨਾਂ ਦੇ। ਜਿਹੜਾ ਮੇਨ ਇਹਨਾਂ ਦਾ ਮਾਸਟਰਮਾਈਂਡ ਹੈ ਅਜੈਬ ਸਿੰਘ, ਪਿੰਡ ਪਰਾਗਪੁਰ, ਗੁਰਵਿੰਦਰ ਸਿੰਘ, ਜਿਨ੍ਹਾਂ ਨੂੰ ਅੱਗੇ ਸਾਡੀ ਜ਼ਮੀਨ ਸੇਲ ਹੋਈ ਆ, ਗੁਰਜੀਤ ਸਿੰਘ ਆਮਨਾਪੁਰਾ, ਕਪਲ ਪੰਚਕੂਲਾ, ਇਹੋ ਜਿਹੇ ਕਾਫੀ ਨਾਮ ਨੇ ਜੀ ਇਹਨਾਂ ਦੇ। ਇਹਨਾਂ ਦੇ ਖਿਲਾਫ ਪਹਿਲਾਂ ਵੀ ਦਰਖਾਸਤਾਂ ਬਹੁਤ ਹੋਈਆਂ ਵੀ ਆ ਜੀ। ਤੇ ਇਹ ਕਿਆ ਕਰਦੇ ਆ, ਅਨਪੜ੍ਹ ਬੰਦਾ ਦੇਖਦੇ ਆ, ਪਿੰਡ ਦਾ ਅਨਪੜ੍ਹ ਬੰਦਾ ਦੇਖ ਕੇ ਜਿਹੜੇ ਇਹਨਾਂ ਨੇ ਪਿੰਡ 'ਚ ਟੌਟ ਛੱਡੇ ਹੁੰਦੇ ਆ ਵੀ ਤੇਰਾ ਲੋਨ ਕਰਾ ਦਿੰਨੇ ਆ, ਤੇਰਾ ਫਲਾਣਾ ਢਮਕਾਣਾ ਕਰਾ ਦਿੰਨੇ ਆ। ਇਹ ਕਿਆ ਕਰਦੇ ਆ, ਜਾ ਕੇ ਉੱਥੇ ਲੋਨ ਦੇ ਅਕੋਰਡਿੰਗ ਬੰਦੇ ਨੂੰ ਲਿਜਾ ਕੇ ਉੱਥੇ ਅਨਪੜ੍ਹ ਬੰਦਾ ਹੁੰਦਾ, ਕੁਝ ਪਤਾ ਨਹੀਂ, ਉਹਦੀ ਪਾਵਰ ਆਫ ਅਟਾਰਨੀ ਲੈ ਕੇ ਅੱਗੇ ਜ਼ਮੀਨ ਸੇਲ ਕਰ ਦਿੰਦੇ ਆ ਜੀ। ਤਾਂ ਇਹਨਾਂ ਖਿਲਾਫ ਅਸੀਂ ਕੰਪਲੇਂਟਾਂ ਵੀ ਦਿੱਤੀਆਂ ਪਹਿਲਾਂ ਜੀ, ਡੀਐਸਪੀ, ਐਸਐਚਓ ਥਾਣਾ ਹੰਡੇਸਰਾ ਵੀ ਦਿੱਤੀਆਂ ਜੀ, ਐਸਐਸਪੀ ਇੱਥੇ ਆਪਣਾ ਮਨਪ੍ਰੀਤ ਜੀ ਹੈ, ਉਹਨਾਂ ਦੇ ਵੀ ਦਰਖਾਸਤ ਦਿੱਤੀ ਵੀ ਹੈ ਨਾ ਜੀ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਇਹਨਾਂ ਨੇ ਘੱਟੋ ਘੱਟ ਵੀ ਚਾਲੀ ਪੰਜਾਹ ਕਿੱਲੇ ਦਾ ਜਿਹੜੇ ਸਾ- ਅਸ- ਸਾਡੇ ਜਿਹੜੇ ਜਾਣਕਾਰ ਹੈ, ਉਹਨਾਂ ਦੇ ਨਾਲ ਠੱਗੀ ਹੋਈ ਹੈ ਜੀ।
ਤੁਹਾਡੇ ਨਾਲ ਵੀ ਠੱਗੀ ਹੋਈ, ਤੁਹਾਡੀ ਕਿੰਨੀ ਜ਼ਮੀਨ?
ਸਾਡੀ ਸੱਤ ਕਿੱਲੇ ਹੈ।
ਕਿੰਨੀ ਰਕਮ ਕਿੰਨੀ?
ਇਹ ਐਹੀ ਜੀ, ਬਾਪੂ ਨੂੰ ਲੈ ਗਏ ਉੱਥੇ, ਕਹਿੰਦੇ ਲੋਨ ਦੇ ਕਾਗਜ਼ ਕਰਾਉਂਦੇ, ਤੇਰਾ ਲੋਨ ਕਰਾਉਣਾ। ਉੱਥੇ ਲ- ਲਿਜਾ ਕੇ ਖੜਾਤਾ ਤੇ ਉਹਨਾਂ ਨੂੰ ਪਤਾ ਹੈ ਨਹੀਂ, ਅਨਪੜ੍ਹ ਨੇ ਵਿਚਾਰੇ, ਉਹਨਾਂ ਦੀ ਪਾਵਰ ਆਫ ਅਟਾਰਨੀ ਲੈ ਕੇ ਅੱਗੇ ਜ਼ਮੀਨ ਸੇਲ ਕਰ ਦਿੰਦੇ ਆ ਜੀ।
ਲੋਨ ਦੀ ਲੋੜ ਸੀਗੀ ਤੁਹਾਨੂੰ?
ਹਾਂਜੀ, ਇਕੱਲੇ ਬਾਪੂ ਨੂੰ ਜੀ।
ਲੋਨ ਦੀ ਲੋੜ ਸੀ? ਕਿਹੜੀ ਚੀਜ਼ ਦੀ?
ਹਾਂਜੀ, ਲੋਨ ਸਾਨੂੰ ਲੋਨ ਦੀ ਲੋੜ ਜੀ ਪਿੰਡਾਂ 'ਚ ਹੁੰਦਾ ਹੀ ਹੈ ਜੀ ਆਮ। ਆਹੀ ਬਸ ਆਪਣਾ ਜਿੱਕਣਾ ਘਰ ਗ੍ਰਹਿਸਤੀਆਂ ਪਹਿਲਾਂ ਲਿਮਟਾਂ ਹੋਈਆਂ ਵੀਆਂ ਜੀ।
ਕਿੰਨੀ ਕੁ ਕਿੰਨੀ ਕੁ ਰਕਮ ਦਾ ਹੋਇਆ ਤੁਹਾਡਾ?
ਲੋਨ ਤਾਂ ਹੋਇਆ ਹੀ ਨਹੀਂ ਸਰ।
ਇਹ ਪੈਸੇ ਕਿੰਨੇ ਤੁਹਾਡੇ ਬੈਂਕ ਕਿੰਨੇ ਪੈਸੇ ਲੈਂਦੇ ਹੋ?
ਇਹ
ਜ਼ਮੀਨ ਵੱਟੇ ਕਿੰਨੇ ਲੈ ਲਏ?
ਇਹਨਾਂ
ਹਾਂਜੀ, ਇਹਨਾਂ ਨੇ ਇੱਕ ਕਰੋੜ ਦੇ ਲਗਭਗ ਸਮਥਿੰਗ ਲੈ ਲਿਆ ਜੀ।
ਉਹ ਤੁਹਾਡੇ ਨਾਂ ਤੇ ਬੋਲ ਰਿਹਾ ਕਰਦਾ ਇਸ ਹੈ ਨਹੀਂ ਕੁਝ ਵੀ ਲੋਨ।
ਇਹਨਾਂ ਇਹਨਾਂ ਨੇ ਕੀ ਕਰਿਆ? ਇਹਨਾਂ ਨੇ ਕਿਹਾ ਕਰ ਇਹਨਾਂ ਨੂੰ ਕਿਹਾ ਕਿ ਬਾਪੂ ਨੂੰ ਵੀ ਤੁਹਾਡੀ ਜਿਹੜੀ ਟ੍ਰਾਂਜੈਕਸ਼ਨ ਦਿਖਾਣੀ ਹੈ ਅਕਾਊਂਟ 'ਚ, ਟ੍ਰਾਂਜੈਕਸ਼ਨ ਦਿਖਾਉਣ ਵਾਸਤੇ ਜਿਹੜੀਆਂ ਲਿਮਟਾਂ ਦੀਆਂ ਲਿਮਟਾਂ ਦੇ ਪੈਸੇ ਕਹਿੰਦੇ ਅਸੀਂ ਆਪਣੇ ਕੋਲੋਂ ਭਰਾ ਦਿੰਦੇ ਜੇ ਤੁਹਾਡੇ ਕੋਲ ਨਹੀਂ, ਅਸੀਂ ਲੋਨ ਚੋਂ ਬਾਅਦ ਚ ਕੱਟ ਲਾਂਗੇ ਜਦੋਂ ਲੋਨ ਮਿਲ ਜਾਊਗਾ। ਲਿਮਟਾਂ ਦੇ ਪੈਸੇ ਆਪਣੇ ਅਕਾਊਂਟ 'ਚ ਭਰਾ ਕੇ ਲਿਮਟਾਂ ਖਰਚ ਕਰਾ ਲਈ, ਖਾਲੀ ਕਰਾ ਲਈ। ਉਹ ਖਾਲੀ ਕਰਾ ਕੇ ਅਕਾਊਂਟ 'ਚ ਇਹਨਾਂ ਦੇ ਪੈਸੇ ਪਾ ਕੇ ਫਿਰ ਕਢਾ ਲੇਗੇ ਵੀ ਤੁਹਾਡੀ ਟ੍ਰਾਂਜੈਕਸ਼ਨ ਦਿਖਾਣੀ ਹੈ, ਵੀ ਤੁਹਾਡੇ ਫ- ਫ- ਅਹ ਜਿਹੜੀ ਬੈਂਕ ਖਾਤੇ 'ਚ ਹੈਗੀ ਤੁਹਾਡੀ ਆਣਾ ਜਾਣਾ ਹੈਗਾ ਜੀ ਦਸ ਦਾ ਵੀਹ ਲੱਖ ਦਾ, ਪੰਜਾਹ ਦਾ ਤੁਹਾਡੇ ਕੋਲ ਲੋਨ ਆਣਾ ਸੌਖਾ ਹੋ ਜਾਊਗਾ, ਵੀ ਤੁਸੀਂ ਮੋੜੂਗੇ ਕਿੱਥੇ ਤੇ। ਆਮਦਨ ਦਿਖਾਉਣ ਵਾਸਤੇ ਆਪਣੇ ਪੈਸੇ ਕਮਾ ਕੇ ਅਕਾਊਂਟ 'ਚ ਨੂੰ ਕਢਾ ਲਏ, ਮੁੜ ਕੇ ਨਾ ਲੋਨ ਮਿਲਿਆ, ਨਾ ਕੋਈ ਗੱਲਬਾਤ ਹੋਈ, ਨਾ ਲੈਣਾ ਨਾ ਦੇਣਾ, ਨਾ ਮਾਰ ਕੇ ਠੱਗੀ ਹੋ ਗਏ।
ਪਾਵਰ ਆਫ ਅਟਾਰਨੀ ਦਾ ਆਪਣਾ ਕੋਈ ਹੁੰਦਾ, ਕੋਈ ਰੀਜ਼ਨ ਹੁੰਦਾ ਹੈ।
ਫਰਾਰ।
ਜੇ ਬੰਦਾ ਕੋਈ ਨਕਾਰਾ ਹੋਵੇ, ਬਾਹਰ ਗਿਆ ਹੋਵੇ, ਉਹਨਾਂ ਨੇ ਕੀ ਕਾਰਨ ਕੀ ਹੁੰਦਾ?
ਜਦੋਂ ਅਨਪੜ੍ਹ ਬੰਦਾ ਹੈਗਾ, ਇੱਕ ਫਰਜ਼ੀ ਲੰਬੜਦਾਰ ਹੈ ਲਾਲੜੂ ਤੋਂ, ਉਹਨੂੰ ਮੈਂ ਕੱਲ ਦਾ ਤਿੰਨ ਵਾਰੀ ਫੋਨ ਕਰ ਲਿਆ ਇਹਨਾਂ ਦੇ ਕਹੇ ਤੇ।
ਕੁਛ ਨਹੀਂ ਜੀ।
ਲੰਬੜਦਾਰ ਨੇ ਹਲਫੀਆ ਬਿਆਨ ਦੇਤਾ ਵੀ ਮੈਨੂੰ ਨਹੀਂ ਜੀ ਪਤਾ ਮੇਰੇ ਤੋਂ ਕਾਹਦੇ ਗਵਾਹੀ ਪਾਈ ਜੀ, ਝੂਠੇ ਬਿਆਨੇ ਦੇ ਗਵਾਹੀ ਪਾ ਲਈ, ਬਿਆਨੇ ਬਾਰੇ ਮੈਨੂੰ ਪਤਾ ਨਹੀਂ ਕਾਸੀ ਬਾਰੇ। ਲੰਬੜਦਾਰ ਨੇ ਹਲਫੀਆ ਬਿਆਨ ਦਿਆ, ਪਰ ਉਹ ਲੰਬੜਦਾਰ ਸਾਹਮਣੇ ਨਹੀਂ ਆ ਰਿਹਾ। ਸਾਹਮਣੇ ਇਸ ਕਰਕੇ ਨਹੀਂ ਆ ਰਿਹਾ ਵੀ ਉਹਦੇ ਕੋਲ ਪੈਸੇ ਗਏ ਹੋਣੇ। ਉਹਦਾ ਹਲਫੀਆ ਬਿਆਨ ਵੀ ਆ ਗਿਆ, ਗਵਾਹ ਗਵਾਹ ਜਿਹੜਾ ਗਵਾਹ ਬਣਿਆ ਇਹ 'ਚ ਲੰਬੜਦਾਰ ਗਵਾਹ ਬਣਿਆ ਹੈਗਾ ਲਾਲੜੂ ਤੋਂ। ਕੋਈ ਗਵਾਹ ਕਿਸੇ ਤੋਂ, ਕੋਈ ਕਿਸੇ ਤੋਂ, ਲੰਬੜਦਾਰਾਂ ਦੀ ਗਵਾਹੀਆਂ ਪਈਆਂ ਵਾ। ਪਹਿਲਾਂ ਤਾਂ ਅਸੀਂ ਉਹਨਾਂ ਦੀ ਜਿਹੜੀ ਲੰਬੜਦਾਰੀਆਂ ਉਹ ਖਤਮ ਹੋਣ ਵਾਸਤੇ ਐਪਲੀਕੇਸ਼ਨਾਂ ਦੇ ਰਹੇ ਹਾਂ। ਡੀਸੀ ਨੂੰ ਬੇਨਤੀ ਕਰ ਰਹੇ ਹਾਂ, ਜਿਹੜਾ ਵੀ ਲੰਬੜਦਾਰ ਕੋਈ ਗਲਤ ਗਵਾਹੀ ਪਾਉਂਦਾ ਹੈ, ਕੋਈ ਫਰਾਡ ਚ ਪਾਉਂਦਾ ਹੈ, ਉਹਦੀ ਪਹਿਲਾਂ ਲੰਬੜਦਾਰੀ ਖਤਮ ਹੋਣੀ ਚਾਹੀਦੀ ਹੈ। ਉਹ ਤੋਂ ਬਾਅਦ ਉਹਨੂੰ ਜਿਹੜੀ ਸਜ਼ਾ ਬਣਦੀ, ਉਹਦਾ ਜੁਰਮਾਨਾ, ਉਹਨੂੰ ਐਫ ਆਈ ਆਰ ਦਰਜ ਹੋਣ ਦਾ ਕਾਰਵਾਈ ਅਗਲੀ ਚੱਲ ਪਵੇ।
ਉਸੇ ਨੰਬਰ ਦਾ ਆਪਣੇ ਏਰੀਆ ਦੀ ਪਾਉਣੀ ਚਾਹੀਦੀ ਹੈ ਦਵਾਈ, ਉਹ ਬਾਹਰੋਂ ਨਹੀਂ ਪਾਉਂਦੇ।
ਇਹ ਏਰੀਆ ਦੀ ਪਾਣੀ ਚਾਹੀਦੀ, ਸਹੀ ਪਾਣੀ ਚਾਹੀਦੀ ਹੈ। ਬਾਕੀ ਇਹ ਮੁਖਤਿਆਰ ਸਿੰਘ ਹੈ ਜੀ, ਇਹ ਸੁੱਚਾ ਸਿੰਘ ਹੈ ਜੀ, ਉਹਨਾਂ ਨੂੰ ਤੁਸੀਂ ਕਰਨਾ ਹੁੰਦਾ ਹੈ, ਲੰਬੜਦਾਰ ਨੇ ਆਇਡੈਂਟੀਫਾਈ ਕਰਨਾ ਹੁੰਦਾ ਹੈ ਵੀ ਇਹਦੀ ਜ਼ਮੀਨ ਹੈਗੀ ਹੈ ਜਾਂ ਨਹੀਂ ਹੈ। ਜਿਹੜੇ ਫੇਕ, ਜਿਵੇਂ ਆਹ ਗੱਲ ਆਪਾਂ ਸਰਟੀਫਿਕੇਟਾਂ ਦੀ ਕਰ ਲਈਏ, ਕਾਸੀ ਦੀ ਕਰ ਲਈਏ, ਜਿਹੜੇ ਗਲਤ ਆਇਡੈਂਟੀਫਾਈ ਪਾਈਆਂ, ਗਲਤ ਗਵਾਹੀਆਂ ਪਾਈਆਂ, ਉਹ ਲੰਬੜਦਾਰ ਹੋਏ, ਸਰਪੰਚ ਹੋਏ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ ਤਾਂ ਇਹ ਫਰਾਡਬਾਜ਼ੀ ਜਿਹੜੀ ਹਟੂਗੀ।
ਬਾਕੀ ਤੁਸੀਂ ਚਾਹੁੰਦੇ ਕਿ ਮੇਰੇ ਤੇ ਅਨਪੜ੍ਹ ਨੇ, ਤੁਸੀਂ ਤਾਂ ਪੜ੍ਹੇ ਲਿਖੇ ਸੀ, ਤੁਸੀਂ ਨਾਲ ਚੱਲ ਜਾਂਦੇ।
ਸਾਨੂੰ ਸਰ ਕੁਛ ਨਹੀਂ ਜੀ ਇਸ ਬਾਰੇ ਪਤਾ ਹੈਗਾ ਜੀ।
ਲੰਬੜਦਾਰ ਨੇ ਹੋਰ ਵੀ ਕੋਈ ਪਾਈ? ਹੋਰ ਪਾਈਆਂ ਨੇ ਲੰਬੜਦਾਰ।
ਇਹ ਸਾਡੇ ਪਿੰਡ 'ਚ ਜਿਹੜੇ ਟਾਊਟ ਛੱਡੇ ਹੋਏ ਆ, ਸਾਡਾ ਇੱਕ ਚਾਲੀ ਸਾਲ ਦਾ ਅ, ਪਿਆਰ ਹੈ ਬਾਪੂ ਨਾਲ, ਉਹ ਬੰਦੇ ਦੇ ਅੱਗੇ ਜਾਣਕਾਰ ਸੀ ਜੀ, ਉਹ ਬੰਦੇ ਲੈ ਗਏ। ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ ਜਦੋਂ ਸਾਰਾ ਕੰਮ ਹੋ ਗਿਆ ਜੀ।
ਜ਼ਮੀਨ ਦਾ ਕਬਜ਼ਾ ਤੁਹਾਡੇ ਕੋਲ ਹੈ?
ਹਾਂਜੀ, ਜ਼ਮੀਨ ਦਾ ਕਬਜ਼ਾ ਸਾਡੇ ਕੋਲ ਹੈ।
ਤੇ ਤੁਸੀਂ ਰਜਿਸਟਰੀ ਨਹੀਂ ਕਰਾਉਣੀ ਚਾਹੁੰਦੇ, ਵੇਚਣਾ ਨਹੀਂ ਚਾਹੁੰਦੇ?
ਨਹੀਂ ਜੀ, ਉਹ ਤਾਂ ਉਹਨਾਂ ਨੇ ਸੇਲ ਕਰਤੀ ਜੀ, ਅੱਗੇ ਥਰਡ ਪਰਸਨ ਨੂੰ ਸੇਲ ਕਰਤੀ ਜੀ।
ਕਿੰਨੇ ਦੀ ਕਰੀ?
ਉਹ ਛੇ ਕਿੱਲਿਆਂ ਦਾ ਸਮਥਿੰਗ ਕਰਤੀ ਜੀ।
ਟੋਟਲ ਕਿੰਨੀ ਅਮਾਉਂਟ ਦੇ ਕਿੱਲੇ ਆ?
ਸਾਡਾ ਉੱਥੇ ਰੇਟ ਤਾਂ ਵੈਸੇ ਦੋ ਕਰੋੜ ਦਾ ਹੈ ਜੀ।
ਇੱਕ ਕਿੱਲੇ ਦਾ ਕਰੇ ਕਿੰਨੇ ਚ?
ਹਾਂਜੀ। ਪੈਂਤੀ ਲੱਖ ਨੂੰ ਦੇਤੀ ਜੀ।
ਹੁਣ ਕਬਜ਼ਾ ਕਿਹਦੇ ਕੋਲ ਹੈ?
ਕਬਜ਼ਾ ਸਾਡੇ ਕੋਲ ਹੈ ਜੀ। ਕੇਸ ਅਸੀਂ ਸਟੇ ਲਈ ਹੈ ਜ਼ਮੀਨ ਤੇ ਜੀ।
ਕਿਹੜੀ ਕੋਲ?
ਆ ਡੇਰਾ ਬੱਸੀ ਕੋਰਟ ਤੋਂ ਜੀ, ਰਜੇਸ਼ ਕੁਮਾਰ।
ਠੀਕ ਹੈ। ਤੇ ਕੋਈ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ?
ਹਾਂਜੀ। ਹਾਂਜੀ, ਬਥੇਰੀਆਂ ਦਿੱਤੀਆਂ ਜੀ ਸ਼ਿਕਾਇਤਾਂ, ਕੋਈ ਕਾਰਵਾਈ ਨਹੀਂ ਜੀ।
ਕਹਿੰਦੇ ਕੀ ਹੈ ਪੁਲਿਸ ਵਾਲੇ ਨੂੰ ਗੱਲ ਕੀ ਕਾਰਨ ਕੀ ਦਿੰਦੇ?
ਕੋਰਟ ਮਾ ਜੋ
ਕਾਰਨ ਕੁਛ ਨਹੀਂ ਸਰ, ਜਦੋਂ ਅਸੀਂ ਕੰਪਲੇਂਟਾਂ ਦਿੱਤੀਆਂ, ਉਹ ਉਹ ਬੰਦੇ ਦੂਏ ਆ ਜਾਂਦੇ, ਕਹਿੰਦੇ ਸਾਡਾ ਕੋਰਟ ਕੇਸ ਹੈ। ਜਦੋਂ ਹੁਣ ਉਹਨਾਂ ਨੇ ਕੋਈ ਕੰਪਲੇਂਟ ਦੇਤੀ, ਸਾਨੂੰ ਬੁਲਾ ਕੇ ਉਹਨਾਂ ਤੋਂ ਡਰਾਬੇ ਮਰਾਉਂਦੇ ਆ ਜੀ, ਅਸੀਂ ਐਂ ਕਰ ਦਾਂਗੇ, ਉਹ ਪਰਚਾ ਦੇ ਦਾਂਗੇ, ਇਹ ਕਰ ਦਾਂਗੇ। ਸਾਡੀ ਇਹ ਜ਼ਮੀਨਾਂ, ਸਾਡਾ ਹੀ ਸਾਰਾ ਕੁਝ, ਸਾਡੇ ਹੀ ਤੇ ਪਰਚੇ ਦੇਣ ਦੀ ਗੱਲਾਂ ਕਰਦੇ ਆ ਜੀ।
ਇੱਕ ਤੇ ਪਰਚਾ ਕਰ ਵੀ ਤੁਹਾਡੇ ਤੇ ਪਰਚਾ ਕਰਿਆ ਤੁਹਾਡੇ ਆ, ਇਹਨਾਂ ਦੇ ਪਰਚਾ ਵੀ ਹੋਇਆ ਵਾ, ਜ਼ਮੀਨ ਵੀ ਇਹਨਾਂ ਦੀ, ਫਰਾਡ ਵੀ ਇਹਨਾਂ ਨਾਲ ਹੋਇਆ, ਪਰਚਾ ਵੀ ਇਹਨਾਂ ਦੇ।
ਇਹਨਾਂ ਦੇ ਜੀ ਪਰਚਾ ਪਰਚਾ ਵੀ ਇਹਨਾਂ ਤੇ ਹੀ ਦੇਤਾ ਜੀ।
ਹਾਂ।
ਕੋਈ ਪੈਸਾ ਵੀ ਨਹੀਂ ਇਹਨੂੰ ਆਇਆ।
ਠੀਕ ਹੈ, ਕੁਰਸੀ ਕਰਦੇ।
ਚੌਲਾ ਜੌਲੀ ਚੌਦਾਂ ਕਿੱਲੇ ਲਗਭਗ ਜੀ। ਸਾਡੇ ਨਾਲ ਵੀ ਜਿੱਦਾਂ ਵੀਰ ਕਹਿ ਰਹੇ ਜੀ, ਇੱਦਾਂ ਹੀ ਸਾਡੇ ਨਾਲ ਫਰਾਡ ਹੋਇਆ ਜੀ। ਆਪੇ ਉਹਨਾਂ ਨੇ ਸਾਈ ਕਰੀ ਹੈ ਜੀ, ਆਪੇ ਉਹਨਾਂ ਨੇ ਗਾਹਾਂ ਬਿਆਨਾ ਕਰਿਆ। ਬਿਆਨੇ ਵਾਲਿਆਂ ਤੋਂ ਵੀ ਢਾਈ ਤਿੰਨ ਕਰੋੜ ਰੁਪਈਆ ਖਾ ਗਏ ਜੀ।
ਤੇਈ ਵਿੱਚ ਜੀ ਆਪੇ ਲੈਣ ਦੇਣ ਬਣ ਕੇ ਕਰਿਆ ਜੀ ਉਹਨਾਂ ਨੇ ਆਪਸ ਵਿੱਚ ਹੀ। ਤੇਈ ਚੌਵੀ ਸਾਨੂੰ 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 ਪਤਾ ਲੱਗਿਆ ਜੀ ਵੀ ਇੱਦਾਂ ਉਹਨਾਂ ਨੇ ਕੇਸ ਕਰਤਾ ਸਾਡੇ ਉੱਪਰ। ਆਪੇ ਸਾਈ ਬਣਾਤੀ, ਆਪੇ ਬਿਆਨਾ ਬਣਾਤਾ, ਆਪੇ ਕੋਰਟ ਕੇਸ ਕਰਤਾ ਜੀ ਉਹਨਾਂ ਨੇ। ਸਾਨੂੰ ਜਦ ਸੰਮਣ ਆਈ, ਸਾਨੂੰ ਤਾਂ ਜਦ ਪਤਾ ਲੱਗੇ ਵੀ ਇੱਦਾਂ ਇੱਦਾਂ ਗੱਲ ਹੈ। ਕੋਈ ਸਾਡੇ ਵੇਚਣੇ ਦੀ ਚਾਹਨਾ ਨਹੀਂ ਸੀ। ਅਸੀਂ ਜਾਂਦੇ ਤੇ ਠੇਕਾ ਲੈ ਕੇ ਮੁੜੇ ਆਉਂਦੇ ਸੀ ਜੌਂ ਜੌਂ। ਉਹ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਕੋਰਟ ਕੇਸ ਕਰਤਾ ਜੀ ਉਹਨਾਂ ਨੇ। ਅਸੀਂ ਚਲੋ ਜੀ ਵਕੀਲ ਸਾਹਿਬ ਨਾਲ ਵੀ ਗੱਲਬਾਤ ਕਰੀ ਜੀ, ਅਹ ਮਤਲਬ ਡੀਸੀ ਦੇ ਜੀ, ਆਪਣਾ ਪੁਲਿਸ ਥਾਣਾ ਲੱਗਦਾ, ਉਹਨਾਂ ਨਾਲ ਵੀ ਕਰੀ ਹੈ ਜੀ, ਸਭ ਨਾਲ ਕਰ ਲਈ, ਕੋਈ ਪੁੱਛ ਪੜਤਾਲ ਨਹੀਂ ਕਰਦਾ ਜੀ ਕੋਈ। ਜਿੱਥੇ ਵੀ ਜਾਂਦੇ ਆ, ਹਰਾਸਮੈਂਟ ਹੋ ਕੇ ਮੁੜਦੇ ਆ।
ਕੇਸ ਕੀ ਕਰਿਆ ਤੁਹਾਡੇ ਕੋਲ?
ਸਾਡੇ ਕੇਸ ਦੇ ਵਿੱਚ ਇਹ ਜ਼ਮੀਨ ਦਾ ਮਤਲਬ ਰਜਿਸਟਰੀ ਨਹੀਂ ਕਰਾ ਰਹੇ ਬੰਦੇ, ਜਦ ਕਿ ਸਾਨੂੰ ਪਤਾ ਹੀ ਨਹੀਂ ਹੈ ਜੀ ਵੀ ਅਸੀਂ ਦਿੱਤੀ ਵੀ ਹੈ ਨਾ।
ਇਹ ਤਾਂ ਸਹੀ ਬਿਆਨਾ ਕੀਤਾ ਵੀ ਨਕਲੀ ਬੰਦੇ ਖੜੇ ਕਰੀ ਕਰਦੇ।
ਨਕਲੀ ਬੰਦੇ ਖੜੇ ਕਰੇ ਐਵੇਂ ਜੀ, ਨਕਲੀ ਖਾਤੇ ਸ਼ੋਅ ਕਰੇ ਵੇ ਜੀ ਉਹਨਾਂ ਨੇ, ਜਦ ਕਿ ਨਾ ਤਾਂ ਜੀ ਅਸੀਂ ਜ਼ਮੀਨ ਵੇਚੀ ਹੈ, ਨਾ ਵੇਚਣ ਦੀ ਚਾਹਨਾ ਦੀ ਕੋਈ, ਸਾਨੂੰ ਠੇਕਾ ਆ ਜਾਂਦਾ ਜੀ।
ਤੁਹਾਡੇ ਖਾਤੇ 'ਚ ਕੋਈ ਪੈਸਾ ਨਹੀਂ ਆਇਆ?
ਸਾਡੇ ਖਾਤੇ ਵਿੱਚ ਕੋਈ ਪੈਸਾ ਨਹੀਂ ਜੀ ਆਇਆ।
ਜਿਹੜਾ ਮੇਨ ਬੰਦਾ ਕੌਣ ਆਇਆ ਕਿੰਗ ਪਿੰਨ, ਜਿਹੜਾ ਪੈਸੇ ਵਾਲਾ?
ਮੇਨ ਬੰਦਾ ਜੀ ਇਹ ਇਹ ਅਜੈਬ ਸਿੰਘ ਹੈ ਜੀ।
ਪਰਾਗਪੁਰ ਤੋਂ, ਪਰਾਗਪੁਰ
ਰਾਜਪੁਰ ਤੋਂ।
ਇਹ ਕਿੱਥੋਂ ਦੇ ਨੇ ਅਜੈਬ?
ਇਹ ਪਰਾਗਪੁਰ ਤੋਂ ਹੀ। ਅਸੀਂ ਹੁਣ ਸਾਰੇ ਪਾਸੇ ਠੋਕਰਾਂ ਖਾਂਦੇ ਜੀ, ਸਾਡੀ ਕੋਈ ਸੁਣਾਈ ਨਹੀਂ ਹੁੰਦੀ ਹੈਗੀ। ਪੁਲਿਸ ਵਾਲਿਆਂ ਕੋਲ ਜਾਂਦੇ, ਪੁਲਿਸ ਵਾਲਿਆਂ ਕੋਲ ਤੋਂ ਵੀ ਏਦਾਂ ਹੀ ਮੁੜੇ ਆਉਂਦੇ, ਅੱਜ ਆ ਜਿਓ, ਕੱਲ੍ਹ ਆ ਜਿਓ ਜੀ। ਬਾਕੀ ਅਠਾਰਾਂ ਪਰਚੇ ਲਗਭਗ ਉਹਨਾਂ ਪਰ ਹੋਰ ਵੀ ਹੋਏ।
ਆਪਣੇ ਕੋਲੇ ਪਏ ਪੱਤੇ।
ਠੀਕ ਹੈ ਜੀ। ਆਪਣੇ ਕੋਲ ਤੋਂ ਹੀ ਖਾਤੇ ਖੁਲਾ ਲੈਂਦੇ ਆ, ਆਪਣੇ ਕੋਲ ਤੋਂ ਹੀ ਸਟਾਂਪ ਲੈਂਦੇ ਆ, ਚੰਡੀਗੜ੍ਹ ਤੋਂ ਟੈਸਟ ਕਰਾਉਂਦੇ ਆ ਜੀ। ਆਪਣੀ ਕੋਰਟ ਕਚਹਿਰੀ ਉੱਥੇ ਕੋਈ ਟੈਸਟ ਨਹੀਂ ਕਰਾਉਂਦਾ ਜੀ।
ਉਹਨਾਂ ਵਿੱਚ ਬੈਂਕ ਵਾਲੇ ਵੀ ਇਨਵੋਲਵਮੈਂਟ ਹੈਗੀ ਹੈ
ਇਹ ਸਰ ਅਸੀਂ ਕਹਿ ਨਹੀਂ ਸਕਦੇ, ਉਹਨਾਂ ਦੀ ਮੀਟਿੰਗ ਭੁਗਤੀ ਹੋ ਸਕਦੀ ਹੈ ਜੀ।
ਮੈਂ ਕਿਹਾ ਜੀ ਇੱਥੇ ਤੱਕ ਬੈਂਕ ਵਾਲੇ ਵੀ ਹੋਣੇ, ਤਹਿਸੀਲ ਵਾਲੇ, ਤਹਿਸੀਲਦਾਰ ਸ਼ਾਇਦ ਕਾਨੂੰਗੋ ਹੋਰ ਵੀ ਜਿਹੜੇ ਹੈਗੇ, ਉਹਨਾਂ ਨਾਲ ਉਹ ਵੀ ਇਨਵੋਲਵਮੈਂਟ ਨਿਕਲੂਗੀ ਤਹਿਸੀਲ ਦਫ਼ਤਰ ਦੀ ਵੀ। ਜਦੋਂ ਰਜਿਸਟਰੀਆਂ ਹੋਣੀਆਂ, ਅਟਾਰਨੀਆਂ ਹੋਣੀਆਂ, ਬਿਆਨੇ ਹੋਣੇ ਆ, ਕਿਤੇ ਨਾ ਕਿਤੇ ਤਹਿਸੀਲਦਾਰ ਦੀ ਇਨਵੋਲਵਮੈਂਟ ਆ ਜਾਣੀ, ਪਟਵਾਰੀਆਂ ਦੀ ਆ ਜਾਣੀ।
ਤੁਸੀਂ ਰੈਵਨਿਊ ਮਿਨਿਸਟਰ ਨੂੰ ਸ਼ਿਕਾਇਤ ਕੀਤੀ ਸਰਕਾਰ ਦੀ? ਕਿਉਂਕਿ ਅੱਜ ਕੱਲ੍ਹ ਸਰਕਾਰ ਤੇ ਬੜੀ ਕਈ ਰਜਿਸਟਰੀ ਆ ਰਹੀ ਹੈ, ਬੜੀ ਸਹੂਲਤ ਆ ਰਹੀ ਜ਼ਮੀਨ ਜ਼ਮੀਨਦਾਰਾਂ ਦੀ, ਕਿ ਮੰਤਰੀ ਸਾਹਿਬ ਨੂੰ ਮਿਲਦੇ ਹੋ ਤੁਸੀਂ ਪੁੱਛਿਆ?
ਹਾਂਜੀ। ਸਾਰਾ ਦੇਖੋ, ਅਸੀਂ ਤਾਂ ਇਹ ਡੀਐਸਪੀ ਨੂੰ ਜਿਹੜਾ ਸਾਰੇ ਪਾਸੇ ਦਰਖਾਸਤਾਂ ਦੇ ਕੇ ਦੇਖ ਲਈਆਂ। ਸਾਨੂੰ ਤਾਂ ਇਹੀ ਲੱਗਦਾ ਵੀ ਐਮਐਲਏ ਵੀ ਸਾਹਿਬ ਉਹਨਾਂ ਨਾਲ ਮਿਲੇ ਵੀ ਹੋਵੇ, ਜਿਹੜੀ ਸੁਣਾਈ ਨਹੀਂ ਸਾਡੀ ਹੋ ਰਹੀ। ਅਹ ਸਭ ਤੋਂ ਬੜੀ ਇਹ ਗੱਲ ਹੈ ਜੀ, ਜਿਹਨੂੰ ਵੀ ਪੈਸਾ ਦੇ ਰਹੇ ਹੋ ਕਾਗਜ਼ਾਂ ਵਿੱਚ ਦੋ ਨੰਬਰ ਦਾ ਪੈਸਾ ਦੇ ਰਹੇ, ਸ਼ੋਅ ਕਰ ਰਹੇ ਹੈ। ਕਿਸੇ ਨੂੰ ਤਿੰਨ ਕਰੋੜ ਦੇ ਦਿੱਤਾ, ਕਿਸੇ ਨੂੰ ਚਾਰ ਕਰੋੜ ਦੇ ਦਿੱਤਾ, ਉਹਨਾਂ ਕੋਲ ਇੰਨਾ ਪੈਸਾ ਕਿੱਥੇ ਤੇ ਆ ਗਿਆ ਜੀ? ਅੱਜ ਕੱਲ੍ਹ ਤਾਂ ਜੀ ਆਪਾਂ ਊਂ ਕਿਸੇ ਰਾਸ਼ਨ ਕਾਰਡ, ਕੋਈ ਆਧਾਰ ਕਾਰਡ ਬਣਾਉਣਾ, ਸਾਡਾ ਤਾਂ ਊਂ ਨਹੀਂ ਬਣਦਾ, ਉਹ ਤਾਂ ਬਿਆਨੇ ਕਰੀ ਬੈਠੇ ਆ ਜੀ।
ਤਾਂ ਸਾਹਿਬ, ਕੀ ਰਣਨੀਤੀ ਰਹੇਗੀ ਅਗਲੀ? ਕਿੰਨੀ ਦੇਰ ਦਾ ਤੁਸੀਂ ਟਾਈਮ ਦੇ ਦਿਓ ਤੇ ਨਹੀਂ ਕੋਈ ਕਾਰਵਾਈ ਹੁੰਦੀ, ਅੱਗੇ ਰਣਨੀਤੀ ਕੀ?
ਅਸੀਂ ਅਹ, ਇਹੀ ਬੇਨਤੀ ਕਰਦੇ ਹਾਂ ਵੀ ਐਸਐਸਪੀ MOHALI ਹੋਏ ਜਾਂ ਡੀਜੀਪੀ ਪੰਜਾਬ ਹੋਏ ਜਾਂ ਮੁੱਖ ਮੰਤਰੀ ਹੋਏ, ਅੱਜ ਆਪਾਂ ਬੇਨਤੀ ਕਰਦੇ ਹਾਂ ਇਹ ਕਿਸਾਨਾਂ ਨੂੰ, ਲਤਾੜੇ ਹੋਏ ਕਿਸਾਨਾਂ ਨੂੰ, ਜਿਨ੍ਹਾਂ ਦੇ ਅਤਿਆਚਾਰ ਹੋਇਆ ਜਾਂ ਭ੍ਰਿਸ਼ਟਾਚਾਰ ਹੋਇਆ, ਜਿਹੜੇ ਬੰਦੇ ਪੈਸੇ ਗਮਨ ਕਰਕੇ, ਜਾਂ ਤਾਂ ਇਹ ਕਿਸਾਨਾਂ ਦੇ ਹੱਕ 'ਚ ਗੱਲਬਾਤ ਹੋ ਜੇ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਅੰਦਰ ਹੋਣ, ਤਾਂ ਅਸਲ ਮਾਲਕ ਜਿਹੜੇ ਹੈ ਜ਼ਮੀਨ ਨਾਲ ਜਿਹੜੇ ਲੋਕ ਰੁਲਦੇ ਫਿਰ ਰਹੇ, ਇਹਨਾਂ ਨੂੰ ਆਪਣਾ ਹੱਕ ਮਿਲਣਾ ਚਾਹੀਦਾ। ਉਹ ਕੈਂਸਲ ਜੇ ਅਟਾਰਨੀਆਂ ਵੀ ਹੈਗੀਆਂ, ਰਜਿਸਟਰੀ ਹੈਗੀ ਜਿਹੜੀ ਫੇਕ ਬਣੀ ਹੈ। ਜਿਹੜਾ ਦੇਖੋ ਅਕਾਊਂਟ ਦਾ ਲੈਣਾ ਦੇਣਾ, ਪੈਸੇ ਦਾ ਲੈਣਾ ਦੇਣਾ ਕਿੱਥੇ ਤੱਕ ਚੈੱਕ ਹੋ ਸਕਦਾ ਹੈ? ਜਦੋਂ ਮੈਂ ਕਿਸੇ ਨੂੰ ਦਸ ਰੁਪਏ ਦਿੰਦਾ ਤਾਂ ਦਸ ਵਿੱਚ ਅਕਾਊਂਟ 'ਚ ਆ ਜਾਂਦੇ। ਕੋਈ ਉਹ ਸਾਰੀ ਮਿਲਾਨ ਕਰਕੇ ਕਿਸੇ ਵਧੀਆ ਸੀਨੀਅਰ ਅਫਸਰ ਦੀ, ਇਮਾਨਦਾਰ ਅਫਸਰ ਦੀ ਡਿਊਟੀ ਲੱਗੇ, ਪੁੱਛ ਪੜਤਾਲ ਹੋਵੇ, ਤਫਤੀਸ਼ ਹੋਵੇ, ਉਹ ਤੋਂ ਬਾਅਦ ਉਹਨਾਂ ਦੇ ਖਿਲਾਫ ਕਾਰਵਾਈ ਬਣੇ। ਜੇਕਰ ਨਹੀਂ ਹੁੰਦੀ, ਅਸੀਂ ਪੰਦਰਾਂ ਦਿਨ, ਅਹ ਦੋ ਹਫ਼ਤੇ ਦਾ ਅਸੀਂ ਸਮਾਂ ਦਿੰਦੇ ਹਾਂ। ਜੇਕਰ ਦੋ ਹਫ਼ਤੇ 'ਚ ਨਾ ਹੋਇਆ ਤਾਂ ਐਸਐਸਪੀ MOHALI ਦੇ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਤੇ ਮੁੱਖ ਮੰਤਰੀ ਦਾ ਪੁਤਲਾ ਵੀ ਫੂਕਾਂਗੇ, ਰੈਵਨਿਊ ਰਿਕਾਰਡ ਮੰਤਰੀ, ਰੈਵਨਿਊ ਵਾਲਾ ਦਾ ਵੀ ਮੰਤਰੀ ਦਾ ਪੁਤਲਾ ਫੂਕਾਂਗੇ, ਤਾਂ ਕਿ ਜੇ ਰੈਵਨਿਊ ਮੰਤਰੀ ਹੈ ਸਾਡਾ, ਉਹਦਾ ਫਰਜ਼ ਬਣਦਾ ਇਹ ਲੋਕਾਂ ਦੀ ਸੁਣਾਈ ਕਰਨੀ। ਜੇਕਰ ਨਹੀਂ ਸੁਣਾਈ ਹੁੰਦੀ ਤਾਂ ਪੰਦਰਾਂ ਦਿਨ ਤੋਂ ਬਾਅਦ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਕੇ ਪਿੱਟ ਸਿਆਪਾ ਕਰਾਂਗੇ ਤੇ ਤੁਹਾਡਾ ਸਹਿਯੋਗ ਚਾਹੀਦਾ।
ਉਹਨਾਂ ਦਾ ਪੰਜਾਬ 'ਚ ਬਹੁਤ ਵੱਡਾ ਡਾਟਾ ਹੈ ਇਸ ਤਰ੍ਹਾਂ ਦੀ ਜਿਹੜੀ ਕੋਈ ਠੱਗੀ ਹੈ।
ਮੈਂ ਕਿਹਾ ਜੀ MOHALI ਦੇ ਹੀ ਨਹੀਂ ਸਾਡੇ ਕੋਲੇ ਤਾਂ, ਇੱਥੋਂ MOHALI ਦਾ ਹੀ ਨਹੀਂ ਮੁੱਕਦਾ ਹੈ।
ਕਿੰਨਾ ਕੰਮ MOHALI ਦਾ?
MOHALI ਦਾ ਸਾਡੇ ਕੋਲੇ ਕੱਲ ਨੂੰ ਫੇਰ ਹੈ ਮੈਟਰ। ਅਸੀਂ ਚਾਰ ਦਿਨ ਪਹਿਲਾਂ ਕਰਕੇ ਹਟੇ, ਉਹ ਵੀ ਤੁਹਾਡੇ ਰਾਹੀਂ ਕਰਕੇ ਹਟੇ। ਅੱਜ ਇਹ ਤਿੰਨ ਚਾਰ ਬਿਆਨੇ ਹੈ, ਤਿੰਨ ਚਾਰ ਬਿਆਨੇ 'ਚ ਦੋ ਚਾਰ ਬੰਦਿਆਂ ਦੇ ਹੋਰ ਨਾਂ ਦੱਸ ਰਹੇ ਜਿਹੜੇ ਇੱਥੇ ਆਏ ਨਹੀਂ ਹਲੇ, ਉਹ ਸ਼ਾਇਦ ਇਹਨਾਂ ਨੂੰ ਦੇਖ ਕੇ ਕੱਲ ਨੂੰ ਆ ਜਾਣ।
ਅੱਠ ਦਸ ਬੰਦੇ ਤਾਂ ਸਾਡੇ।
ਕੋਈ ਐਵੇਂ ਦਾ ਵੀ ਹੈ ਜਿਹਦੀ ਜਿਹਨੂੰ ਸੱਚੀ ਦੱਬ ਲਈ ਹੋਵੇ, ਅਹ ਜਾਲੀ ਬਿਆਨਾ ਕਰਕੇ ਬੰਦਾ ਵਿਹਲਾ ਕਰਤਾ ਹੋਵੇ?
ਮੈਂ ਕਿਹਾ ਹੁਣ ਹੁਣ ਜਦੋਂ ਇਹਨਾਂ ਨੂੰ ਕੋਰਟ ਤੋਂ ਸੰਮਨ ਆ ਗਏ ਵੀ ਤੁਸੀਂ ਰਜਿਸਟਰੀ ਨਹੀਂ ਕਰਾ ਸਕਦੇ, ਰਜਿਸਟਰੀ ਕਾਹਤੋਂ ਨਹੀਂ ਕਰਾਉਂਦੇ ਜਦੋਂ ਬਿਆਨਾ ਲਿਆ?
ਰਜਿਸਟਰੀ ਵੀ ਕਰਾਤੀ ਉਹਦੇ ਕਬਜ਼ਾ ਲਿਆ।
ਹੁਣ ਇਹ ਤੋਂ ਉੱਪਰ ਕੋਰਟ ਤੋਂ ਸੰਮਨ ਆ ਗਏ ਜੀ, ਆਪਾਂ ਨੂੰ ਬਿਆਨੇ ਦਾ ਨਹੀਂ ਪਤਾ ਬਿਆਨਾ ਕਿਹਨੇ ਕਰਿਆ, ਕਦ ਹੋਇਆ। ਕੋਰਟ ਤੋਂ ਸੰਮਨ ਆ ਕੇ ਤੁਸੀਂ ਰਜਿਸਟਰੀ ਕਰਾਓ। ਉਹਨਾਂ ਦਾ ਮਤਲਬ ਇਹ ਹੈ ਕੋਰਟ 'ਚ ਕੇਸ ਪਾ ਕੇ ਉਹ ਪੇਮੈਂਟ ਜਮ੍ਹਾਂ ਹੋ ਜਾਊਗੀ। ਪੈਂਤੀ ਲੱਖ ਜਿਹੜਾ ਦੋ ਕਰੋੜ ਵਾਲਾ ਕਿੱਲਾ, ਪੈਂਤੀ ਲੱਖ ਨੂੰ ਜਿਵੇਂ ਪੇਮੈਂਟ ਜਮ੍ਹਾਂ ਕਰਾ ਕੇ ਅਗਲਾ ਰਜਿਸਟਰੀ ਕਰਾ ਲੂਗਾ। ਉਹਨਾਂ ਦੀ ਇਹ ਥਿਊਰੀ ਹੈ। ਇਹ ਥਿਊਰੀ ਨੂੰ ਰੋਕਣ ਵਾਸਤੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, police ਨੂੰ ਅੱਗੇ ਆਉਣਾ ਚਾਹੀਦਾ, ਤਾਂ ਕਿ ਜਦੋਂ ਵੀ, ਅੱਛਾ ਜਦੋਂ ਪਹਿਲਾਂ ਹੋਇਆ ਇੱਥੇ, ਹੁਣ ਡੀਜੀਪੀ ਤਿੰਨ ਹਲਸੀਏ ਬਿਆਨ ਦੇ ਕੇ ਆਏ ਹਾਈ ਕੋਰਟ। ਥੋੜੇ ਦਿਨ ਪਹਿਲਾਂ ਇੱਕ ਆਰਡਰ ਹੋਏ ਨੇ ਡੀਜੀਪੀ ਪੰਜਾਬ, ਡੀਜੀਪੀ ਹਰਿਆਣਾ ਤੇ ਯੂਟੀ ਵੀ ਜਦੋਂ ਵੀ ਕੋਈ crime ਹੁੰਦਾ ਹੈ, ਕੋਈ ਠੱਗੀ ਹੁੰਦੀ, ਕੋਈ ਧੋਖਾਧੜੀ ਹੁੰਦੀ ਹੈ, ਚੌਵੀ ਘੰਟੇ ਚ ਪਹਿਲਾਂ ਐਫ ਆਈ ਆਰ ਦਰਜ ਕਰੋ, ਬਾਅਦ ਚ ਤਫਤੀਸ਼ ਹੋਊਗੀ। ਪਰ ਉਹ ਹਾਈ ਕੋਰਟ ਦੇ ਆਰਡਰ, ਸੁਪਰੀਮ ਕੋਰਟ ਦੇ ਆਰਡਰ ਉਹ ਹਵਾ ਚ ਉੱਡ ਰਹੇ ਨੇ। ਇਹ ਅਫਸਰ ਕੋਈ ਮੰਨਣ ਨੂੰ ਤਿਆਰ ਨਹੀਂ ਹੈ, ਜਿਹਦੇ ਚ ਆਰਡਰਾਂ ਦੀ ਵੀ ਮਾਨਹਾਨੀ ਹੋ ਰਹੀ ਹੈ। ਮਾਨਹਾਨੀ ਦਾ ਕੇਸ ਵੀ ਜਿਹੜਾ ਹੈਗਾ ਆਰਡਰਾਂ ਦਾ ਜਿਹੜਾ ਮਨ ਬਣਦਾ ਇਹਨਾਂ ਦੇ।
ਪੇਮੈਂਟ ਵੀ ਕੈਸ਼ ਪਾਉਂਦੇ ਜਾਂਦੇ ਤੇ ਸਾਢੇ ਤਿੰਨ ਕਰੋੜ ਰੁਪਏ।
ਸਾਢੇ ਤਿੰਨ ਤਿੰਨ ਕਰੋੜ ਰੁਪਇਆ ਕੈਸ਼ ਦੱਸੋ ਕਿੱਥੇ ਆਈ? ਉਹ ਡਿਟੇਲ ਬਣੀ ਵੀ ਹੈ।
ਸਾਰੇ ਲੈਣੇ ਚਾਹੀਦੇ।
ਦੋ ਹਜ਼ਾਰ ਤੇਈ ਚ ਸਾਰੇ
ਸਾਢੇ ਤਿੰਨ ਤਿੰਨ ਕਰੋੜ ਕੈਸ਼ ਦਿਖਾਇਆ।
ਸਾਰੇ ਬਿਆਨੇ ਦੋ ਹਜ਼ਾਰ ਤੇਈ।
ਕਿੰਨਾ ਸਮਾਂ ਹੋ ਗਿਆ ਇਹ ਸਾਰਾ ਕੁਝ ਇੰਸੀਡੈਂਟ?
ਇਹ ਸਾਡੇ ਕੋਲ ਤਿੰਨ ਮਹੀਨੇ ਦੀਆਂ ਇਹਨਾਂ ਦੀਆਂ ਦਰਖਾਸਤਾਂ ਦੇਈ ਵੀ ਆ, ਹੋ ਸਕਦਾ ਸਾਲ ਡੇਢ ਸਾਲ ਗਿਆ, ਪਰ ਜਿਹੜੀਆਂ ਮੈਂ ਕੱਲ ਕੰਪਲੇਂਟਾਂ ਦੇਖੀਆਂ, ਦਰਖਾਸਤਾਂ ਦੇਖੀਆਂ, ਪਿਛਲੇ ਤਿੰਨ ਚਾਰ ਮਹੀਨੇ ਤੋਂ ਦਰਖਾਸਤਾਂ ਦੇ ਰਹੇ, ਕੋਰਟਾਂ 'ਚ ਵੀ ਜਾਏ, ਸਟੇ ਲੈਣੀ ਪਈ, ਪਰਚਾ ਦਰਜ ਕਰਾ ਲਿਆ, ਕਿੰਨਾ ਕੁਝ ਹੋ ਰਿਹਾ। ਪਰ ਜਿਹੜੀ police ਹੈ ਉਹ ਕੁੰਭਕਰਨੀ ਨੀਂਦ ਸੌ ਰਹੀ ਹੈ।
ਤੇ ਪਤਾ ਲੱਗਿਆ
ਉਹ ਜਿਹੜੇ ਮੋਟੇ ਪੈਸੇ ਕਮਾਏ ਹੋਏ, ਠੱਗੀ ਮਾਰੀ ਵੀ ਹੈ, ਉਹ ਉਹਨਾਂ ਨੂੰ ਪੈਸੇ ਦੇ ਜਾਂਦੇ।
ਬੰਦਾ ਵੀ ਤੇਜ਼ ਹੈ।
ਇੱਕੇ ਬੰਦਾ ਜਿਹੜਾ ਤਕਰੀਬਨ ਲਗਭਗ ਅਜੈ ਜਿਹੜਾ ਅਜੈਬ ਸਿੰਘ ਹੈ ਜਿਹੜਾ ਪਰਾਗਪੁਰ
ਅਜੈਬ ਸਿੰਘ।
ਇਹ ਅਜੈਬ ਸਿੰਘ ਦੇ ਉੱਤੇ ਤੁਹਾਡੇ ਵੱਲੋਂ ਕੋਈ ਕੇਸ ਦਰਜ ਕੀਤਾ?
ਤੋਂ। ਕੇਸ ਦਰਜ police ਨੇ ਕਰਨਾ, ਇਹਨਾਂ ਨੂੰ ਤਾਂ ਕੰਪਲੇਂਟ ਦੇਣੀ ਹੈ, ਸਬੂਤ ਦੇਣੇ, ਕੇਸ ਤਾਂ police ਨੇ ਕਰਨਾ।
police ਨੇ ਕਰਨੀ, police ਕਰੇ ਰਹੀ।
ਆਹ ਪਹਿਲਾਂ ਪਰਚੇ ਹੋਏ ਵੇ ਇਹਨਾਂ ਦੇ ਖਿਲਾਫ ਦੋ ਤਿੰਨ।
ਗੁਰਵਿੰਦਰ ਸਿੰਘ ਜਾਸਨਾ।
ਉਹ ਬਸ ਠੀਕ ਹੈ।
ਹਾਂ।
ਮਸਲਾ ਹੈਗਾ, ਉਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਹ ਪਹਿਲਾਂ ਤੁਹਾਡਾ ਪ੍ਰੈਸ ਵਾਲਿਆਂ ਦਾ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਦੋਂ ਵੀ ਸਾਡੇ ਮੋਰਚੇ ਦੀ ਗੱਲ ਹੋਏ ਜਾਂ ਪੀੜਤ ਪਰਿਵਾਰ ਦੀ ਗੱਲ ਹੋਏ, ਇੱਕ ਗਰੀਬ ਕਿਸਾਨ ਦੀ ਗੱਲ ਹੋਏ, ਉਦੋਂ ਤੁਹਾਡੀ ਆਵਾਜ਼ ਹੈ ਜਿਹੜੀ ਉਹ ਰੱਬ ਵਰਗੇ ਸਰੋਤਿਆਂ ਤੱਕ ਤੇ ਸਰਕਾਰ ਤੱਕ ਤੇ ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪ੍ਰੈਸ ਦਾ, ਮੀਡੀਆ ਦਾ, ਜਿਸ ਕਰਕੇ ਲੋਕਾਂ ਨੂੰ ਥੋੜ੍ਹੀ ਬਹੁਤੀ ਰਿਲੀਫ ਮਿਲ ਸਕਦੀ ਹੈ। ਤੇ ਗੱਲ ਕਰ ਲਈ ਅੱਜ ਦੇ ਸਬਜੈਕਟ ਦੀ, ਵਿਸ਼ੇ ਦੀ, ਤੇ ਇੱਥੇ ਅਸੀਂ ਦੋ ਸਾਲ ਪਹਿਲਾਂ ਇੱਕ ਐਸਸੀਬੀਸੀ ਮਹਾਪੰਚਾਇਤ ਵੱਲੋਂ ਮੋਰਚਾ ਲਾ ਕੇ ਬੈਠੇ ਬੈਠੇ ਸੀ ਫੇਕ ਸਰਟੀਫਿਕੇਟਾਂ ਨੂੰ ਲੈ ਕੇ। ਪਰ ਅੱਜ ਦਿਨ ਪ੍ਰਤੀ ਦਿਨ ਜਿਹੜੇ ਧੋਖਾਧੜੀ ਦੇ ਸ਼ਿਕਾਰ ਹੈ, ਠੱਗੀ ਦੇ ਸ਼ਿਕਾਰ ਹੈ, ਜਾਂ ਇੱਥੇ ਤੱਕ ਕਿ ਗੈਂਗ ਰੇਪ, ਬੱਚਿਆਂ ਦੇ ਰੇਪ ਤੱਕ, ਹੋਰ ਵੀ ਬਹੁਤ ਸਾਰੇ ਜਿਹੜੇ ਭਿਆਨਕ, ਜਿੱਥੇ ਨਹੀਂ ਕਿਸੇ ਦੀ ਸੁਣਵਾਈ ਹੁੰਦੀ, ਦਫ਼ਤਰਾਂ 'ਚ ਚੱਕਰ ਮਾਰ ਕੇ ਹੰਭ ਜਾਂਦੇ, ਥੋੜ੍ਹੀ ਬਹੁਤੀ ਉਮੀਦ ਲੈ ਕੇ ਬੰਦਾ ਆਂਦਾ, ਉਹ ਅਸੀਂ ਤੁਹਾਡੇ ਰਾਹੀਂ ਅਹ, ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਲੋਕ ਕਿਵੇਂ ਦਰ-ਦਰ ਦੀਆਂ ਜਿਹੜੀਆਂ ਠੋਕਰਾਂ ਖਾ ਰਹੇ ਆਪਣੇ ਨਿਆਂ ਇਨਸਾਫ ਲਈ। ਅੱਜ ਸਾਡੇ ਕੋਲੇ ਤਿੰਨ ਚਾਰ ਪਰਿਵਾਰ ਜਿਹੜੇ ਕਿਸਾਨ ਨੇ, ਜਿਹੜੇ ਕਿਸਾਨਾਂ ਦੀ ਜ਼ਮੀਨਾਂ ਦੇ ਫਰਜ਼ੀ ਬਿਆਨੇ ਹੋਏ ਨੇ। ਤਸਿੰਬਲੀ ਪਿੰਡ ਤੋਂ ਸਾਡੇ ਕੋਲੇ ਦੋ ਤਿੰਨ ਜਿਹੜੇ ਬਿਆਨੇ ਹੈਗੇ, ਜੌਲਾਂ ਕਲਾਂ ਤੋਂ, ਤਸਿੰਬਲੀ ਤੋਂ, ਜਿਹੜਾ ਡੇਰਾਬੱਸੀ ਹਲਕੇ ਦੇ ਪਿੰਡ ਨੇ, ਡੇਰਾਬੱਸੀ ਹਲਕੇ ਦੇ ਪਿੰਡ ਨੇ ਤੇ ਥਾਣਾ ਹੰਡੇਸਰਾ ਪੈਂਦਾ ਹੈ। ਤੇ ਇਹਨਾਂ ਦੀ ਜ਼ਮੀਨਾਂ ਦੇ ਜਦੋਂ ਫਰਜ਼ੀ ਬਿਆਨੇ ਕਰ ਦਿੰਦੇ, ਅਜੈਬ ਸਿੰਘ, ਕਰਮ ਸਿੰਘ, ਹੋਰ ਵਗੈਰਾ ਸਾਰੇ ਬੰਦੇ ਦੇ ਨਾਂ ਹੀ ਕੰਪਲੇਂਟਾਂ ਦਿੱਤੀਆਂ ਹੋਈਆਂ। ਤਿੰਨ ਮਹੀਨੇ ਤੋਂ ਡੇ- ਹੰਡੇਸਰਾ ਥਾਣੇ ਤੋਂ ਲੈ ਕੇ ਡੀਐਸਪੀ ਡੇਰਾਬੱਸੀ, ਐਸਐਸਪੀ MOHALI ਇਹ ਗੇੜੇ ਮਾਰ ਰਹੇ ਨੇ, ਗੇੜੇ ਮਾਰ ਕੇ ਹੰਭ ਗਏ ਨੇ। ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਫਰਜ਼ੀ ਬਿਆਨੇ ਕਰੇ, ਉਹਨਾਂ ਦੇ ਪਹਿਲਾਂ ਵੀ ਜਿਹੜੀਆਂ ਐਫ ਆਈ ਆਰਾਂ ਚਾਰ ਸੌ ਵੀਹ, ਚਾਰ ਸੌ ਸਤਾਹਠ ਅੱਠ ਲਾ ਕੇ ਪਰਚੇ ਹੋਏ ਹੋਏ ਨੇ, ਚਾਹੇ ਉਹ I T city ਦੀ ਗੱਲ ਹੋਏ ਥਾਣੇ 'ਚ, ਚਾਹੇ ਉਹ ਸੋਹਾਣਾ ਥਾਣੇ ਦੀ ਗੱਲ ਹੋਏ ਜਾਂ ਦੂਜੇ ਪਾਸੇ। ਜਦੋਂ ਕੋਈ ਬੰਦਾ ਫਰੌੜੀ ਮੋਟੀ ਠੱਗੀ ਮਾਰਦਾ ਹੈ, ਮੋਟੇ ਪੈਸੇ ਬਟੋਰਦਾ ਹੈ, ਤਾਂ ਪੁਲਿਸ ਪ੍ਰਸ਼ਾਸਨ ਨੂੰ ਦੋ ਚਾਰ ਲੱਖ ਰੁਪਏ, ਦਸ ਲੱਖ ਰੁਪਏ ਉਸ ਵਾਸਤੇ ਕੋਈ ਕਹਾਣੀ ਬੜੀ ਨਹੀਂ ਹੈ। ਤੇ ਇਹ ਜਾਂਦੇ ਹੈ, ਇਹ ਪਰਸੋਂ ਵੀ ਚੌਥੇ ਵੀ ਗਏ ਸੀ। ਐਸਪੀ ਕੋਈ ਮਨਪ੍ਰੀਤ ਹੈ ਇੱਥੇ, ਐਸਪੀ ਮਨਪ੍ਰੀਤ ਕੋਲ ਜਾ ਕੇ ਬੈਠ ਕੇ ਕਹਿੰਦੇ ਜੀ ਸਾਨੂੰ ਬੁਲਾਇਆ ਵਾ। ਛੇਤੀ ਗਏ, ਮੈਂ ਕਿਹਾ ਜਾਓ ਜੇ ਤੁਹਾਡੀ ਸੁਣਾਈ ਹੋ ਜੇ, ਪਰ ਲੇਕਿਨ ਉੱਥੇ ਬੈਠ ਕੇ ਆ ਕੇ ਕਹਿੰਦੇ ਦੂਜੀ ਪਾਰਟੀ ਜਾ ਕੇ ਚਲੇ ਗਈ, ਉਹਨਾਂ ਦੇ ਕੋਲ ਇੰਨਾ ਟਾਈਮ ਨਹੀਂ ਹੈ। ਜਿਹੜੇ ਬੰਦੇ ਠੱਗੀ ਠੋਰੀ ਵਾਲੇ, ਧੋਖਾਧੜੀ ਵਾਲੇ, ਉਹਨਾਂ ਕੋਲੇ ਟਾਈਮ ਨਹੀਂ ਹੈ। ਜਿਨ੍ਹਾਂ ਨਾਲ ਵੱਜੀ ਹੈ ਠੱਗੀ, ਉਹ ਦਰ ਦਰ ਦੀਆਂ ਠੋਕਰਾਂ ਖਾਂਦੇ ਅੱਜ ਫਿਰ ਰਹੇ ਹੈ। ਆ ਜਿਹੜੀਆਂ ਕੰਪਲੇਂਟਾਂ, ਦਰਖਾਸਤਾਂ ਪਿਛਲੇ ਤਿੰਨ ਮਹੀਨੇ ਤੋਂ ਤਿੰਨ ਮਹੀਨੇ ਤੋਂ ਲੈ ਕੇ ਹੰਡੇਸਰਾ ਥਾਣੇ ਤੋਂ ਲੈ ਕੇ ਡੀਐਸਪੀ ਡੇਰਾਬੱਸੀ, ਐਸਐਸਪੀ MOHALI ਕੋਲੇ ਘੁੰਮ ਰਹੇ ਨੇ। ਲਗਭਗ ਇਹ ਚ ਮੈਂ ਪੰਜਾਹ ਕਿੱਲਿਆਂ ਦਾ ਲਾਇਆ, ਜਿਵੇਂ ਕਿਸੇ ਦੇ ਗਿਆਰਾਂ ਕਿੱਲੇ, ਕਿਸੇ ਦੇ ਬਾਰਾਂ, ਕਿਸੇ ਦੇ ਸੱਤ ਹੈਗੇ, ਲਗਭਗ ਚਾਲੀ ਪੰਜਾਹ ਕਿੱਲਿਆਂ ਦੇ ਜਿਹੜੇ ਬਿਆਨੇ ਉਹ ਫਰਜ਼ੀ ਹੋਏ ਆ। ਕਿਵੇਂ ਅਕਾਊਂਟਾਂ 'ਚ ਪੈਸੇ ਪਾ ਕੇ ਦੁਬਾਰਾ ਕੈਸ਼ ਕਢਾ ਕੇ ਲੈ ਕੇ, ਕਿਵੇਂ ਲਿਮਟਾਂ ਤਾਰਦੀਆਂ, ਉਹ ਸਾਰਾ ਇੱਕ ਗੈਂਗ ਬਣਿਆ ਵਾ, ਜਿਸ ਗੈਂਗ ਦੀ ਦੇਖ ਰੇਖ ਵਾਸਤੇ ਉੱਚ ਪੱਧਰੀ ਜਾਂਚ ਹੋ ਕੇ ਉਹਨਾਂ ਦੇ ਤੁਰੰਤ ਖਾਸ ਕਾਰਵਾਈ ਹੋਏ ਠੋਸ। ਇਹ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਸਾਡੇ ਕੋਲੇ ਕਈ ਮਾਮਲੇ ਆਲੇ, ਕੱਲ ਨੂੰ ਵੀ ਸ਼ਾਇਦ ਕਈ ਮਾਮਲੇ ਹੋਰ ਆਉਣੇ ਆ। ਪਰ ਜਿਹੜੀ ਅਸਮਾਨੀ ਛੂੰਹਦੀ ਕੀਮਤਾਂ, ਜ਼ਿਲ੍ਹਾ MOHALI ਹੈ ਤਾਂ ਪੰਜਾਬ 'ਚ ਪੂਰੇ 'ਚ ਪੂਰੀਆਂ ਕੀਮਤਾਂ ਚੜ੍ਹ ਗਈਆਂ, ਪਰ MOHALI ਜ਼ਿਲ੍ਹੇ ਦੀ ਜਿਹੜੀ ਜ਼ਮੀਨ ਹੈ ਉਹ ਡਿਵੈਲਪ ਸ਼ਹਿਰ ਹੈਗਾ, ਜਿੱਥੇ ਬਿਲਡਿੰਗਾਂ ਬਣ ਰਹੀਆਂ ਨੇ, ਕੰਪਨੀਆਂ ਜ਼ਮੀਨਾਂ ਲੈ ਰਹੀਆਂ, ਜਿੱਥੇ ਇੱਥੇ ਤੱਕ ਕਿ ਸਾਡੇ MOHALI 'ਚ ਪੰਜਾਹ ਕਰੋੜ ਰੁਪਏ ਤੱਕ ਕਿੱਲਾ ਲੈ ਕੇ ਸੌ ਕਰੋੜ ਰੁਪਏ ਤੱਕ ਕਿੱਲਾ ਆਕਸ਼ਨ ਦੇ ਪੁੱਡਾ ਵੇਚ ਰਹੀ, ਗਮਾਡਾ ਵੇਚ ਰਹੀ। ਕੰਪਨੀਆਂ ਪੱਚੀ ਪੱਚੀ ਕਰੋੜ ਨੂੰ ਕਿੱਲਾ ਖਰੀਦਦੇ ਆ, ਵੀਹ ਵੀਹ ਨੂੰ। ਇਸ ਕਰਕੇ ਲੋਕ ਜਿਹੜੇ ਫਰਜ਼ੀਵਾੜੇ ਨੂੰ ਕਰਕੇ ਲੋਕ ਪੁਲਿਸ ਨੂੰ, ਪ੍ਰਸ਼ਾਸਨ ਨੂੰ ਜਿੱਥੇ ਵੀ ਕਿਤੇ ਬਾਹ ਲੱਗਦੀ ਹੈ, ਉੱਥੇ ਪੈਸੇ ਦੇ ਕੇ ਆਪਣੀਆਂ ਕੰਪਲੇਂਟਾਂ ਦਵਾ ਲੈਂਦੇ ਤੇ ਇਹ ਲੋਕ ਦਰ ਦਰ ਦੀਆਂ ਠੋਕਰਾਂ ਖਾਂਦੇ ਨੇ। ਇਹਨਾਂ ਨੂੰ ਇੱਥੇ ਤੱਕ ਕਿ ਮੁੰਡੇ ਨੂੰ, ਇਹ ਬੈਠਾ ਮੇਰੇ ਕੋਲੇ, ਇਹਨਾਂ ਨੂੰ ਜਾ ਕੇ ਆਪਣੀ ਜ਼ਮੀਨ ਤੇ ਸਟੇ ਕਰਾਣੀ ਪਈ। ਫਾਦਰ ਤੋਂ ਸਾਈਨ ਕਰਾ ਲੇਗੇ, ਸਾਰਾ ਕੁਝ ਕਰ ਲੇਗੇ, ਪਰ ਇਹਨਾਂ ਨੂੰ ਸਟੇ ਕਰਾਣੀ ਪਈ। ਹੁਣ ਸਟੇ ਤਾਂ ਕਰਾਈ ਹੈ ਵੀ ਬਿਆਨੇ ਤੋਂ ਬਾਅਦ ਰਜਿਸਟਰੀ ਨਾ ਕਰਾ ਜਾਣ। ਉਹ ਦੋਸ਼ੀਆਂ ਦੇ ਖਿਲਾਫ ਅਸੀਂ ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਪੰਜਾਬ ਨੂੰ ਇਹੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਨਾ ਇਹ ਲੋਕਾਂ ਨੂੰ ਸੜਕਾਂ ਤੇ ਉਤਰਨਾ ਪਵੇ, ਨਾ ਆਪਣੇ ਹੱਕ ਲਈ ਧਰਨੇ ਲਾਣ ਪੈਣ। ਤੁਸੀਂ ਇਹਨਾਂ ਦੀ ਜਿਹੜੀ ਕਾਰਵਾਈ ਕਰਕੇ ਦੋਸ਼ੀਆਂ ਦੇ ਉਹਨਾਂ ਨੂੰ ਅਰੈਸਟ ਕਰੋ, ਗ੍ਰਿਫਤਾਰ ਕਰੋ ਤੇ ਜ਼ਮੀਨ ਵਾਲੇ ਨੂੰ ਨਿਆਂ ਇਨਸਾਫ ਦਿਓ ਤਾਂ ਕਿ ਇਹ ਲੋਕ। ਅੱਛਾ, ਮੈਂ ਤੁਹਾਡੇ ਰਾਹੀਂ ਹੋਰ ਵੀ ਕਹਿਣਾ ਚਾਹੁੰਦਾ, ਜਿਹੜੀਆਂ ਸਾਡੇ ਕਿਸਾਨ ਜਥੇਬੰਦੀਆਂ, ਜ਼ਿਲ੍ਹਾ MOHALI ਦੀ ਇਕਾਈ ਹੈ, ਅੱਜ ਤੀਹ ਬੱਤੀ ਜਥੇਬੰਦੀਆਂ ਨੇ, ਤੀਹ ਬੱਤੀ ਜਥੇਬੰਦੀਆਂ ਮੈਨੂੰ ਲੱਗਦੀ MOHALI 'ਚ ਜਾਗਦੀਆਂ ਨਹੀਂ ਕੋਈ ਵੀ ਹੈ। ਜ਼ਿਲ੍ਹਾ MOHALI 'ਚ ਜੇਕਰ ਜਥੇਬੰਦੀਆਂ ਇਹਨਾਂ ਦੀ ਬਾਂਹ ਫੜਦੀ ਹੈ, ਇਹ ਕਿਸਾਨਾਂ ਦੇ ਵੀ ਮਸਲੇ ਹੈ। ਮੇਰਾ ਖੁਦ ਮਸਲਾ, ਮੇਰੀ ਕੋਈ ਐਡੀ ਬੜੀ ਕਹਾਣੀ ਨਹੀਂ ਵੀ ਮੈਂ ਕਿਸਾਨ ਦੇ ਖਿਲਾਫ ਨਹੀਂ ਬੋਲਦਾ ਹੱਕ 'ਚ, ਮੈਂ ਅਸੀਂ ਸਾਰੇ ਮਸਲੇ ਚੱਕਦੇ ਹਾਂ, ਪਰ ਕਿਸਾਨ ਜਥੇਬੰਦੀਆਂ ਇਹ ਨਹੀਂ ਹੈ ਵੀ ਹਰੇ ਝੰਡੇ ਲੈ ਕੇ ਜਾਣ ਵਾਸਤੇ, ਇਹ ਕਿਸਾਨਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਅੱਗੇ ਆਉਣ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਾਉਣ ਤਾਂ ਕਿ ਕਿਸੇ ਵੀ ਕਿਸਾਨ ਦੀ ਹੋਰ ਅੱਗੇ ਤੋਂ ਲੁੱਟ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ।